ਕਿਹਾ ਜਾਂਦਾ ਹੈ ਕਿ ਮਨੁੱਖ ਨੂੰ ਜਿਊਣ ਦੇ ਲਈ ਮਨੁੱਖੀ ਰਿਸ਼ਤੇ ਬਹੁਤ ਮਾਇਨਾ ਰੱਖਦੇ ਨੇ, ਪਰੰਤੂ ਜਦੋਂ ਕਦੇ ਆਪਣਾ ਹੀ ਕੋਈ ਖਾਸ ਰਿਸ਼ਤਾ ਤੁਹਾਨੂੰ ਇੰਨਾ ਕੁ ਪਰੇਸ਼ਾਨ ਕਰ ਦੇਵੇ ਕਿ ਉਹ ਮਨੁੱਖ ਆਪਣੀ ਮਾਨਸਿਕ ਸਥਿਤੀ ਵੀ ਖੋ ਦੇਵੇ, ਤਾਂ ਫਿਰ ਕਿਹਾ ਜਾ ਸਕਦਾ ਹੈ ਕਿ ਉਸ ਪਰੇਸ਼ਾਨ ਕਰਨ ਵਾਲੇ ਮਨੁੱਖ ਦੇ ਰਿਸ਼ਤੇ ਦੀ ਰਗਾਂ ਦੇ ਵਿੱਚ ਖੂਨ ਨਹੀਂ, ਪਾਣੀ ਦੌੜ ਰਿਹਾ ਹੋਵੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਮੇਰੇ ਸ਼ੁਰੂਆਤੀ ਸ਼ਬਦਾਂ ਤੋਂ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਅੱਜ ਦੀ ਸਾਡੀ ਵੀਡੀਓ ਵਿਚਲੀ ਇਸ ਕਹਾਣੀ ਨੂੰ ਜੋ ਵੀ ਵਿਅਕਤੀ ਸੁਣੇਗਾ, ਉਸ ਦਾ ਦਿਲ ਇੱਕ ਵਾਰੀ ਝੰਜੋੜਿਆ ਜ਼ਰੂਰ ਜਾਵੇਗਾ। ਇਹ ਕਹਾਣੀ ਹੈ 60 ਸਾਲਾ ਉਸ ਔਰਤ ਦੀ ਜਿਸ ਨੇ ਆਪਣਾ ਮਾਨਸਿਕ ਸੰਤੁਲਨ ਗਵਾ ਦਿੱਤਾ ਹੈ ਅਤੇ ਉਹ ਇਸ ਵਕਤ ਪ੍ਰਭ ਆਸਰਾ ਸੰਸਥਾ ਦੇ ਵਿੱਚ ਉਸ ਨੂੰ ਇਲਾਜ ਕਰਵਾਉਣ ਦੇ ਲਈ ਲਿਆਂਦਾ ਗਿਆ ਹੈ। ਇਸ ਬਦਨਸੀਬ ਔਰਤ ਦੀ ਆਪਣੀ ਹੀ ਧੀ ਨੇ ਇਸ ਨਾਲ ਇੰਨੀਆਂ ਵਧੀਕੀਆਂ ਕੀਤੀਆਂ ਕਿ ਇਸ ਨੇ ਆਪਣਾ ਪੁੱਤ ਵੀ ਗਵਾ ਦਿੱਤਾ ਅਤੇ ਆਪਣਾ ਪਤੀ ਵੀ ਗਵਾ ਦਿੱਤਾ ਅਤੇ ਹੁਣ ਆਪਣਾ ਮਾਨਸਿਕ ਸੰਤੁਲਨ ਵੀ ਗਵਾ ਚੁੱਕੀ ਹੈ ਅਤੇ ਲੋੜ ਪੈ ਚੁੱਕੀ ਹੈ ਇਸ ਨੂੰ ਹੁਣ ਇਲਾਜ ਦੀ। ਸਭ ਤੋਂ ਪਹਿਲਾਂ ਤੁਹਾਨੂੰ ਉਸ ਵਿਅਕਤੀ ਦੇ ਨਾਲ ਮਿਲਾਉਂਦੇ ਹਾਂ ਜਿਸ ਦੇ ਵੱਲੋਂ ਇਸ ਬੀਬੀ ਨੂੰ, ਇਸ ਬਦਨਸੀਬ ਬੀਬੀ ਨੂੰ ਪ੍ਰਭ ਆਸਰਾ ਸੰਸਥਾ ਵਿਖੇ ਦਾਖਲ ਕਰਵਾਇਆ ਗਿਆ ਹੈ। ਇਹ ਨੇ ਸਰਦਾਰ ਰਣਜੀਤ ਸਿੰਘ ਜੀ, ਜੋ ਇਸ ਬਦਨਸੀਬ ਬੀਬੀ ਨੂੰ ਪ੍ਰਭ ਆਸਰਾ ਆਸ਼ਰਮ ਵਿਖੇ ਲੈ ਕੇ ਆਏ ਨੇ। ਸਤਿ ਸ੍ਰੀ ਅਕਾਲ ਰਣਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਰਣਜੀਤ ਸਿੰਘ ਜੀ ਘੱਟੋ ਘੱਟ ਇਸ ਔਰਤ ਦੇ ਲਈ ਤਾਂ ਕਿਸੇ ਫਰਿਸ਼ਤੇ ਤੋਂ ਘੱਟ ਵੀ ਨਹੀਂ ਹਨ। ਰਣਜੀਤ ਸਿੰਘ ਜੀ, ਆਓ ਫਿਰ ਆਪਾਂ ਪਹਿਲਾਂ ਉਸ ਬੀਬੀ ਦੇ ਹਾਲਾਤ ਦੇਖੀਏ।
ਬਿਲਕੁਲ ਬਿਲਕੁਲ, ਪਹਿਲਾਂ ਜੀ ਆਓ ਆਪਾਂ ਉਹਨੂੰ ਦੇਖਦੇ ਚੱਲ ਕੇ। ਸੋ ਅਵਤਾਰ ਸਿੰਘ ਕੰਬੋਜ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣਾ ਚੈਨਲ ਬਾਈ ਜੀ ਪੰਜਾਬੀ ਲੈ ਕੇ ਅੱਜ ਮੇਰੇ ਨਾਲ ਆਏ ਆ। ਇੱਕ ਉਸ ਬੀਬੀ ਦੀ ਕਹਾਣੀ ਲੋਕਾਂ ਨੂੰ, ਸੰਗਤਾਂ ਨੂੰ ਦਿਖਾਉਣ ਲਈ ਤੁਸੀਂ ਉਪਰਾਲਾ ਕਰ ਰਹੇ ਆ। ਇਹਦੇ ਲਈ ਬਾਈ ਜੀ ਪੰਜਾਬੀ ਚੈਨਲ ਦਾ ਫਿਰ ਇੱਕ ਵਾਰ ਧੰਨਵਾਦ।
ਬਿਲਕੁਲ ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਮਨੁੱਖੀ ਜਿਹੜੀ ਕਦਰਾਂ ਕੀਮਤਾਂ ਹੈ ਉਹਦਾ ਘਾਣ ਨਾ ਹੋਵੇ। ਅਸੀਂ ਸਾਰੇ ਮਨੁੱਖ ਆਪਸੀ ਰਿਸ਼ਤਿਆਂ ਦਾ, ਮਨੁੱਖੀ ਰਿਸ਼ਤਿਆਂ ਦਾ ਖਿਆਲ ਜ਼ਰੂਰ ਰੱਖਿਆ ਕਰੀਏ।
ਸਾਡੀ ਅੱਜ ਦੀ ਕਹਾਣੀ ਦੀ ਪੀੜਤ ਪਾਤਰ ਹੈ ਇਹ ਉਹ ਬੀਬੀ ਜੋ ਇਸ ਵੇਲੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਲਿਆਂਦੀ ਗਈ ਹੈ। ਪ੍ਰਭ ਆਸਰਾ ਸੰਸਥਾ ਇੱਕ ਅਜਿਹੀ ਸੰਸਥਾ ਹੈ ਜੋ ਨਿਆਸਰਿਆਂ ਦੇ ਲਈ ਆਸਰਾ ਤਾਂ ਬੇਸ਼ੱਕ ਬਣਦੀ ਹੈ, ਪਰੰਤੂ ਇਹੋ ਜਿਹੇ ਲੋੜਵੰਦਾਂ ਦੀ ਪਹਿਲਾਂ ਪੂਰੀ ਜਾਂਚ ਵੀ ਕੀਤੀ ਜਾਂਦੀ ਹੈ ਤਾਂ ਕਿ ਦਾਨੀ ਸੱਜਣਾਂ ਦੇ ਵੱਲੋਂ ਭੇਜੇ ਗਏ ਇੱਕ ਇੱਕ ਪੈਸੇ ਨੂੰ ਲੋੜਵੰਦਾਂ ਦੇ ਉੱਪਰ ਖਰਚ ਕੀਤਾ ਜਾ ਸਕੇ।
ਰਣਜੀਤ ਸਿੰਘ ਜੀ, ਇੱਕ ਹੱਸਦਾ ਖੇਡਦਾ ਪਰਿਵਾਰ, ਜਵਾਨ ਧੀ, ਜਵਾਨ ਪੁੱਤ, ਇੱਕ ਚੰਗਾ ਪਤੀ ਵੀ, ਫਿਰ ਇਹ ਕਹਾਣੀ ਦੀ ਆਖਰ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਦੇਖੋ ਇਸ ਤਰ੍ਹਾਂ ਹੁੰਦੀ ਹੈ ਕਿ ਮੇਰੇ ਲਾਗਲੇ ਪਿੰਡ ਦਾ ਵਾਕਫਕਾਰ ਬੰਦਾ ਮੇਰੇ ਘਰੇ ਆਇਆ ਪਿੰਡ। ਉਹ ਕਹਿਣ ਲੱਗਿਆ ਕਿ ਮੇਰੇ ਇੱਕ ਯਾਰ ਰਿਸ਼ਤੇਦਾਰਾਂ ਦਾ ਇਸ ਤਰ੍ਹਾਂ ਦਾ ਕੇਸ ਆ ਵੀ ਅਸੀਂ ਉਹਨੂੰ ਪ੍ਰਭ ਆਸਰੇ ਛੱਡਣਾ ਚਾਹੁੰਦੇ ਆ। ਤੇ ਮੈਂ ਉੱਥੇ ਪਤਾ ਕਰਿਆ, ਉਹਨਾਂ ਨੇ ਤੁਹਾਡਾ ਨਾਮ ਰਿਕਮੈਂਡ ਕਰਿਆ ਕਿ ਸਾਡੇ ਏਰੀਏ ਦੇ ਉਹ ਮੈਂਬਰ ਆ, ਉਹ ਜਾਂਚ ਪੜਤਾਲ ਕਰੂੰਗੇ ਕੇਸ ਦੀ। ਮੈਂ ਫਿਰ ਉਹਨੂੰ ਕਿਹਾ ਵੀ ਭਾਈ ਮੇਰੀ ਜ਼ਿੰਮੇਵਾਰੀ ਆ, ਤੂੰ ਮੈਨੂੰ ਸਾਰਾ ਕੁਝ ਦੱਸ ਤੇ ਸਮਝਾ ਤੇ ਮੈਂ ਖੁਦ ਜਾ ਕੇ ਦੇਖਾਂ। ਸੋ ਇਹ ਗੱਲ ਅਵਤਾਰ ਸਿੰਘ ਜੀ ਹੈਗੀ ਹੈ ਕਿ ਚਮਕੌਰ ਸਾਹਿਬ ਦੀ ਜੂਹ ਦੇ ਵਿੱਚ ਪਿੰਡ ਆ ਇਹ।
ਕਿਉਂਕਿ ਪਿੰਡ ਦਾ ਨਾਮ ਲਏ ਤੇ ਥੋੜ੍ਹੀ ਜਿਹੀ ਪਿੰਡ ਵਾਲਿਆਂ ਨੂੰ ਨਮੋਸ਼ੀ ਹੁੰਦੀ ਆ, ਹਜੇ ਨਹੀਂ ਦੱਸਣਾ ਚਾਹੁੰਦੇ। ਤੇ ਉਹ ਪਿੰਡ ਮੈਂ ਗਿਆ, ਜਾ ਕੇ ਜਿਸ ਬੀਬੀ ਨੂੰ ਮੈਂ ਇੱਥੇ ਦਾਖਲ ਕਰਾ ਕੇ ਗਿਆ 15 ਦਿਨ ਪਹਿਲਾਂ, ਤੇ ਉਹਨਾਂ ਦੇ ਪਿੰਡ ਜਾ ਕੇ ਪਤਾ ਕਰਿਆ, ਉਹਨਾਂ ਦਾ ਘਰ ਵਗੈਰਾ ਵਿਕ ਚੁੱਕਿਆ ਸੀ, ਘਰ ਹੈ ਨਹੀਂ। ਉਹ ਤੋਂ ਬਾਅਦ ਉਹਨਾਂ ਦਾ ਪੇਕਾ ਪਿੰਡ, ਉਹ ਵੀ ਸਮਝ ਲਓ ਚਮਕੌਰ ਬੇਲੇ ਦੇ ਨਾਲ ਪੈਂਦਾ ਪਿੰਡ, ਅਸੀਂ ਉੱਥੇ ਗਏ। ਉੱਥੇ ਜਾ ਕੇ ਇਹ ਬੀਬੀ ਜਿਨ੍ਹਾਂ ਨੂੰ ਮੈਂ ਇੱਥੇ ਲਗਭਗ 60 ਸਾਲ ਦੀ ਉਮਰ ਆ, ਜਿਨ੍ਹਾਂ ਨੂੰ ਇੱਥੇ ਪ੍ਰਭ ਆਸਰੇ ਦੇ ਕੰਪਲੈਕਸ ਵਿੱਚ, ਅਦਾਰੇ ਵਿੱਚ ਮੈਂ ਦਾਖਲ ਕਰਾ ਕੇ ਗਿਆ, ਤੇ ਉੱਥੇ ਉਹਨਾਂ ਦੀ ਮਾਤਾ ਮਿਲੀ। ਮਾਤਾ ਦੀ ਉਮਰ ਕੋਈ 85 ਕੁ ਸਾਲ ਦੀ ਹੈਗੀ ਸੀ। ਉਹਨਾਂ ਨੇ ਜੋ ਉਹ ਮਾਤਾ ਨੇ ਆਪਣੀ ਧੀ ਬਾਰੇ ਮੈਨੂੰ ਦੱਸਿਆ, ਉਹ ਕਹਾਣੀ ਮੈਂ ਤੁਹਾਨੂੰ ਅੱਜ ਇੱਥੇ ਦੱਸਣੀ ਚਾਹੁੰਦਾ ਇਸ ਮਨਸੂਬੇ ਨਾਲ ਕਿ ਇਹ ਦਰਦਨਾਕ ਕਹਾਣੀ ਨੂੰ ਸੁਣ ਕੇ ਜੇ ਕੋਈ ਇਹੋ ਜਿਹੇ ਸਟੈਪ ਕੁੜੀਆਂ ਚੱਕਦੀਆਂ, ਉਹ ਨਾ ਚੱਕੇ, ਇਹ ਹੋਰ ਦਰਦਨਾਕ ਕਹਾਣੀ ਨਾ ਬਣੇ ਸਮਾਜ ਦੇ ਵਿੱਚ।
ਰਿਸ਼ਤਿਆਂ ਦੇ ਨਿਘਾਰ ਦੀ ਕਹਾਣੀ ਹੈ। ਇਸ ਕਹਾਣੀ ਦੇ ਵਿੱਚ ਪਾਤਰ ਪੀੜਤ ਜਿਹੜੀ ਆਪਾਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਤੇ ਇਸ ਕਹਾਣੀ ਦੇ ਵਿੱਚ ਆਪਾਂ ਕਹੀਏ ਵੀ ਜਿਹਦੇ ਪਰ ਆਰੋਪ ਹੈ ਜਾਂ ਫਿਰ ਜਿਹਨੇ ਰਿਸ਼ਤਿਆਂ ਦਾ ਨਿਘਾਰ ਲਿਆਂਦਾ, ਉਹ ਸਗੀ ਧੀ ਹੈ।
ਸਗੀ ਧੀ ਆ, ਸਗੀ ਧੀ।
ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਮੈਂ ਅੱਜ ਤੋਂ 40 ਕੁ ਸਾਲ ਪਹਿਲਾਂ ਕੁਲਦੀਪ ਮਾਣਕ ਦਾ ਇੱਕ ਗੀਤ ਆਇਆ ਸੀ। ਜਿਹੜੇ ਸੱਭਿਅਕ ਗਾਣੇ ਆ ਨਾ ਅਵਤਾਰ ਜੀ, ਉਹ ਸਮਾਜ ਦੇ ਵਰਤ ਰਹੇ ਵਰਤਾਰੇ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਕੁਲਦੀਪ ਮਾਣਕ ਦਾ ਇੱਕ ਗਾਣਾ ਆਇਆ ਸੀ ਕਿ ਇੱਕ ਵੀਰ ਦਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਫਿਰ ਸਮਾਜ ਨੇ ਥੋੜ੍ਹੀ ਜਿਹੀ ਰਫ਼ਤਾਰ ਫੜੀ, ਵਿਗਾੜ ਪੈਦਾ ਹੋਏ। ਆਮ ਅਸੀਂ ਤਰੱਕੀ ਕਹਿੰਦੇ ਆ, ਮੈਂ ਇਹਨੂੰ ਵਿਗਾੜ ਕਹਿੰਦਾ। ਤੇ ਫਿਰ ਉਸ ਗਾਣੇ ਤੋਂ 20 ਸਾਲ ਬਾਅਦ ਹੰਸਰਾਜ ਹੰਸ ਨੇ ਇੱਕ ਗਾਣਾ ਗਾਇਆ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਹ ਬੜਾ ਸਲਾਹਿਆ ਲੋਕਾਂ ਨੇ, ਉਦੋਂ ਵਰਤਾਰਾ ਕੁਝ ਜਿਹਾ ਸੀ। ਪਰ ਇਹ ਜਿਹੜਾ ਜੋ ਇਹ ਧੀ ਦੀ ਅਸੀਂ ਗੱਲ ਦੱਸਣ ਲੱਗੇ ਆ, ਉਹਨੇ ਇਹ ਹੰਸਰਾਜ ਹੰਸ ਦਾ ਗਾਣਾ ਵੀ ਫੇਲ ਕਰਤਾ ਬੁਰੀ ਤਰ੍ਹਾਂ। ਸੋ ਉਹ ਜੋ ਮੈਨੂੰ ਮਾਤਾ ਨੇ ਦੱਸਿਆ, ਇਹ ਸਮਝ ਲਓ ਕੁੜੀ ਦੀ ਨਾਨੀ ਮੈਨੂੰ ਦੱਸ ਰਹੀ ਹੈ ਗੱਲ। ਉਹ ਕਹਿੰਦੀ ਕਿ ਮੈਂ ਆਪਣੀ ਧੀ 40 ਕੁ ਸਾਲ ਪਹਿਲਾਂ ਵਿਆਹੀ, ਮੇਰੀ ਧੀ ਆਪਣੇ ਸਹੁਰੇ ਗਈ। ਸਹੁਰੇ ਜਿਹੜਾ ਜਵਾਈ ਸੀ ਸਾਡਾ, ਉਹ ਦਿੱਲੀ ਦੇ ਵਿੱਚ, ਜਿਵੇਂ ਅੱਜ ਆਪਾਂ ਆਹ ਦਿਖਾ ਰਹੇ ਆ ਆਸ਼ਰਮ, ਇਸ ਤਰ੍ਹਾਂ ਦੇ ਕਿਸੇ ਆਸ਼ਰਮ ਦੇ ਵਿੱਚ ਬਤੌਰ ਡਰਾਈਵਰ ਦੀ ਨੌਕਰੀ ਕਰਦਾ ਸੀ। ਤੇ ਉਹ ਕੁਝ ਦੇਰ ਬਾਅਦ ਨਵੇਂ ਵਿਆਹੇ ਸੀ, ਉਹ ਆਪਣੀ ਘਰਵਾਲੀ ਨੂੰ ਉੱਥੇ ਲੈ ਗਿਆ ਦਿੱਲੀ, ਨੌਕਰੀ ਕਰਨ ਲੱਗੇ। ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੇ ਘਰੇ ਦੋ ਬੱਚਿਆਂ ਨੇ ਜਨਮ ਲਿੱਤਾ, ਵੱਡੀ ਕੁੜੀ ਤੇ ਜਿਹਦਾ ਨਾਮ ਗੁਰਦੀਪ ਕੌਰ ਤੇ ਛੋਟਾ ਬੇਟਾ। ਜਦੋਂ ਬੱਚੇ ਕੁਝ ਵੱਡੇ ਹੋਏ, ਜਿਵੇਂ ਆਪਾਂ ਕਹਿੰਦੇ ਪੜ੍ਹਾਈ ਦੀ ਉਮਰ ਦੇ, ਤੇ ਦਿੱਲੀ ਦੀ ਪੜ੍ਹਾਈ ਬਹੁਤ ਮਹਿੰਗੀ ਆ, ਇੱਕ ਡਰਾਈਵਰ ਦੀ ਨੌਕਰੀ ਸੀਮਤ ਹੁੰਦੀ ਆ। ਤੇ ਪਰਿਵਾਰ ਨੇ ਆਪਸ ਵਿੱਚ ਗੁਰਮਤਾ ਕਰਿਆ ਕਿ ਆਪਾਂ ਆਪਣੇ ਪਿੰਡ ਚੱਲਦੇ ਬੱਚਿਆਂ ਨੂੰ ਲੈ ਕੇ, ਤੇ ਘਰ ਵਾਲਾ ਉੱਥੇ ਨੌਕਰੀ ਕਰੇਗਾ ਤੇ ਮਾਂ ਬੱਚਿਆਂ ਨੂੰ ਲੈ ਕੇ ਪੰਜਾਬ ਆ ਗਈ। ਪੰਜਾਬ ਆਪਣੇ ਪਿੰਡ ਉਹਨਾਂ ਨੇ ਬੇਲਾ ਇੱਕ ਐਜੂਕੇਸ਼ਨ ਹੱਬ ਆ ਸਾਡੇ ਰੂਪਨਗਰ ਜ਼ਿਲ੍ਹੇ ਦੀ, ਉੱਥੇ ਬੱਚੇ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾ ਦਿੱਤੇ।
ਤੇ ਪੜ੍ਹਦੇ ਪੜ੍ਹਦੇ ਜਿਉਂ ਪੜ੍ਹਾਈ ਥੋੜ੍ਹੀ ਜਿਹੀ ਅੱਗੇ ਗਈ ਹਾਇਰ ਕਲਾਸਾਂ ਵਿੱਚ।
ਰਣਜੀਤ ਸਿੰਘ ਜੀ, ਬੜਾ ਵਧੀਆ ਚੱਲ ਰਿਹਾ, ਬੱਚਿਆਂ ਨੂੰ ਪੜ੍ਹਾਉਣ ਦੇ ਲਈ ਇੱਥੇ ਲਿਆਏ ਹੈਗੇ ਆ, ਪਰੰਤੂ ਜਿਹੜੀ ਹੁਣ ਮੰਦਭਾਗੀ ਘਟਨਾ ਜਾਂ ਮੰਦਭਾਗੀ ਕਹਾਣੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਇੱਥੋਂ ਹੋਈ ਆ ਕਿ ਜਿਉਂ ਕੁੜੀ ਹਾਇਰ ਕਲਾਸ ਵਿੱਚ ਗਈ ਤਾਂ ਉਹਨੇ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਦੇ ਕਿਸੇ ਚੈਨਲ ਰਾਹੀਂ, ਇਹ ਸਮਾਜ ਦੇ ਵਿੱਚ ਇਹ ਵੀ ਇੱਕ ਬੜਾ ਦੁਖਾਂਤ ਵਾਪਰ ਰਿਹਾ ਹੈ, ਉਹਦੇ ਫੇਸਬੁੱਕ ਰਾਹੀਂ ਕਿਸੇ ਵਿਨੋਦ ਨਾਂ ਦੇ ਮੁੰਡੇ ਦੇ ਨਾਲ ਰਿਲੇਸ਼ਨ ਬਣ ਜਾਂਦੇ ਆ, ਫੋਨ ਦੇ ਲਿੰਕ ਬਣ ਗਏ, ਰਿਲੇਸ਼ਨ ਵੀ ਕਹਿ ਨਹੀਂ ਸਕਦੇ, ਲਿੰਕ ਬਣ ਗਏ ਉਹਦੇ, ਤੇ ਉਹ ਲਿੰਕ ਹੌਲੀ ਹੌਲੀ ਗੂੜ੍ਹੇ ਹੁੰਦੇ ਚਲੇ ਗਏ। ਉਹ ਪਤਾ ਲੱਗਿਆ ਕਿ ਉਹ ਵਿਨੋਦ ਨਾਂ ਦਾ ਪ੍ਰਵਾਸੀ ਜਿਹੜਾ ਕਿ ਯੂਪੀ ਦਾ, ਉਹ ਲੁਧਿਆਣੇ ਕਿਸੇ ਫੈਕਟਰੀ ਦੇ ਵਿੱਚ ਨੌਕਰੀ ਕਰਦਾ ਸੀ, ਜਿਹੀ ਜੀ ਵੀ ਕਰਦਾ ਸੀ। ਇੱਕ ਦਿਨ ਇਹੋ ਜਿਹਾ ਆਇਆ ਕਿ ਇਹ ਕੁੜੀ ਗੁਰਦੀਪ ਕੌਰ ਨਾਂ ਦੀ ਭੱਜ ਕੇ ਉਹਨੇ ਵਿਆਹ ਕਰਾ ਲਿਆ, ਘਰੋਂ ਚਲੇ ਗਈ। ਇਹ ਇਸ ਪਰਿਵਾਰ ਦੇ ਦੁਖਾਂਤ ਦਾ ਪਹਿਲਾ ਪੜਾਅ
ਸ਼ੁਰੂਆਤ ਸੀ। ਇੱਥੋਂ ਕਹਾਣੀ ਜਿਹੜੀ ਜੀਵਨ ਸੀ ਉਹ ਦੁਖਦਾਈ ਹੋਣਾ ਸ਼ੁਰੂ ਹੋ ਗਿਆ।
ਦੁਖਦਾਈ ਹੁੰਦਾ ਚਲੇ ਗਿਆ। ਤੇ ਇਹ ਕੁੜੀ ਚਲੇ ਗਈ ਬਿਨਾਂ ਦੱਸੇ ਤੋਂ, ਕਿਉਂਕਿ ਪੰਜਾਬ ਦੇ ਵਿੱਚ ਤਾਂ ਇਹ ਵੈਸੇ ਬਹੁਤ ਬੁਰਾ ਮੰਨਿਆ ਜਾਂਦਾ। ਮਾਂ ਦੇ ਦਿਮਾਗ ਦੇ ਉੱਪਰ ਅਸਰ ਹੋਇਆ। ਇਹ ਆਪਾਂ ਕਹਿ ਸਕਦੇ ਅਵਤਾਰ ਸਿੰਘ ਜੀ ਕਿ 25% ਉਹਦਾ ਦਿਮਾਗ ਡੈਮੇਜ ਹੋ ਗਿਆ, ਸਮੱਸਿਆ ਆ ਗਈ।
ਉਦੋਂ ਸਮੱਸਿਆ ਆ ਗਈ,
ਇਹ ਦੁੱਖ ਦਾ ਪਤਾ ਦਿੱਲੀ ਬੈਠੇ ਬਾਪ ਨੂੰ ਲੱਗਿਆ, ਜਿਹੜਾ ਪਰਿਵਾਰ ਦੇ ਗੁਜ਼ਾਰੇ ਵਾਸਤੇ ਨੌਕਰੀ ਕਰਦਾ ਸੀ। ਉਹ ਇੱਥੇ ਆ ਕੇ ਉਹਨੇ ਆਪਣੀ ਘਰਵਾਲੀ ਦੀ ਹਾਲਤ ਦੇਖੀ, ਉਹਨੇ ਸੋਚਿਆ ਕਿ ਤੂੰ ਹੁਣ ਇਸ ਮਾਹੌਲ ਵਿੱਚ ਰਹਿ ਕੇ ਤੇਰਾ ਦਿਮਾਗ ਹੋਰ ਜ਼ਿਆਦਾ ਵੀ ਨਾ ਕਿਤੇ ਖਰਾਬ ਹੋ ਜਾਵੇ। ਉਹਨੇ ਕਿਹਾ ਵੀ ਵਾਪਸ ਆਪਾਂ ਦਿੱਲੀ ਚਲੇ ਜਾਂਦੇ। ਫਿਰ ਉਹ ਆਪਣੇ ਪਰਿਵਾਰ ਨੂੰ, ਪਰਿਵਾਰ ਇੱਕ ਮੁੰਡਾ ਸੀ ਛੋਟਾ ਤੇ ਉਹ ਵੀ ਜਵਾਨ ਸੀ, ਤੇ ਉਹਨੂੰ ਲੈ ਕੇ ਦੁਬਾਰਾ ਦਿੱਲੀ ਚਲੇ ਗਏ। ਉੱਥੇ ਉਹਨੇ ਜਿਹੜੀ ਬੀਬੀ ਨੂੰ ਅਸੀਂ ਇੱਥੇ ਛੱਡ ਕੇ ਗਏ ਅੱਜ, ਤੁਸੀਂ ਦੇਖਿਆ ਉਹਨਾਂ ਨੂੰ ਉਸੇ ਆਸ਼ਰਮ ਵਿੱਚ ਉਹਨਾਂ ਨੇ ਸੁਪਰਵਾਈਜ਼ਰ ਦੀ ਨੌਕਰੀ ਵੀ ਲਵਾਤੀ ਕਿ ਚਲੋ ਕੰਮ ਵਿੱਚ ਨਾ ਥੋੜ੍ਹਾ ਜਿਹਾ ਦਿਮਾਗ ਦੁੱਖ ਤੋਂ ਹਟਿਆ ਰਹਿੰਦਾ, ਹਟਿਆ ਰਹਿੰਦਾ ਹੈ।
ਧਿਆਨ ਬਦਲ ਜਾਊਗਾ।
ਚਲੋ ਜਿਵੇਂ ਸੀ ਇਹਨਾਂ ਦੀ ਜ਼ਿੰਦਗੀ ਠੀਕ ਚੱਲਣ ਲੱਗੀ। 2013 ਦੇ ਵਿੱਚ ਉੱਥੋਂ ਛੁੱਟੀਆਂ ਹੋਈਆਂ ਕੁਛ ਦਿਨ ਦੀਆਂ, ਜਿਵੇਂ ਆਸ਼ਰਮ ਨੇ ਕਿਹਾ ਵੀ ਤੁਸੀਂ ਭਾਈ ਆਪ ਛੁੱਟੀਆਂ ਕਰ ਲਓ ਸਾਲ ਦੀਆਂ। ਇਹਨਾਂ ਨੇ ਸੋਚਿਆ ਕਿ ਅਸੀਂ ਆਪਣੇ ਪਿੰਡ ਚੱਲਦੇ ਆ, ਇੱਥੇ ਚਮਕੌਰ ਸਾਹਿਬ ਦੇ ਲਾਗੇ ਆਪਣੀ ਜ਼ਮੀਨ ਜਿੰਨੀ ਥੋੜ੍ਹੀ ਬਹੁਤੀ ਉਹਨੂੰ ਦੇਖਾਂਗੇ, ਆਪਣੇ ਘਰ ਨੂੰ ਸਵਾਰਾਂਗੇ, ਛੁੱਟੀਆਂ ਉੱਥੇ ਕੱਟਾਂਗੇ। ਇੱਥੇ ਰੱਬ ਨੂੰ ਕੁਛ ਹੋਰ ਮਨਜ਼ੂਰ ਸੀ, ਕਿਉਂਕਿ ਜਦੋਂ ਉਹੋ ਜਿਹੇ ਮਾਹੌਲ ਵਿੱਚ ਆਉਂਦਾ ਹੈ ਫਿਰ ਉਹ ਗੱਲਾਂ ਦਿਮਾਗ ਦੇ ਵਿੱਚ ਘੁੰਮਦੀਆਂ। ਜਿਵੇਂ ਬਾਪ ਆਇਆ, ਉੱਥੇ ਕਿਸੇ ਨੇ ਕੁੜੀ ਦੀ ਗੱਲ ਕਰਤੀ, ਕਿਸੇ ਨੇ ਪੁੱਛ ਲਿਆ ਅੱਜ ਕੱਲ੍ਹ ਕੁੜੀ ਕਿੱਥੇ ਆ, ਕੁੜੀ ਇਹਨਾਂ ਨਾਲ ਕੱਟ ਆਫ ਹੋ ਗਈ। ਇਹ 10 ਸਾਲ ਦਾ ਵਕਫਾ ਹੈ। 13 ਦੇ ਵਿੱਚ ਉਹ ਕੁੜੀ ਨੇ ਵਿਆਹ ਕਰਾਇਆ ਭੱਜ ਕੇ, 23 ਦੇ ਵਿੱਚ ਇਹ ਇੱਥੇ ਆਏ ਆ। ਇੱਥੇ ਪਿਤਾ ਦੇ ਦਿਮਾਗ ਨੂੰ ਫਿਰ ਅਸਰ ਹੋਇਆ। ਉਹ ਇਹ ਮਤਲਬ ਹੌਲੀ ਹੌਲੀ ਉਹ ਇਸ ਬਿਮਾਰੀ ਦੇ ਗ੍ਰਿਫਤ 'ਚ ਆ ਗਿਆ। ਕੁਝ ਦਿਨਾਂ ਬਾਅਦ ਉਹਦੀ 23 ਦੇ ਵਿੱਚ ਮੌਤ ਹੋ ਗਈ।
ਵੈਰੀ
ਮੌਤ ਹੋਈ ਤਾਂ ਦੂਸਰੀ ਸੱਟ ਇਹ ਬੀਬੀ ਜੀ ਨੂੰ ਅਸੀਂ ਛੱਡਿਆ, ਇਹਦੇ ਦਿਮਾਗ ਤੇ ਬੈਠੀ। ਇਹ ਕਹਿ ਲਓ ਕਿ 50% ਦਿਮਾਗ ਜਿਹੜਾ ਕੰਮ ਕਰਨਾ ਬੰਦ ਕਰ ਗਿਆ।
ਪਹਿਲਾਂ ਧੀ ਦਾ ਗਮ ਸੀਗਾ, ਹੁਣ ਜਦੋਂ ਪਤੀ ਚਲਾ ਗਿਆ ਤਾਂ
ਧੀ ਦਾ ਕੰਮ ਸੀ, ਚਲਾ ਗਿਆ। ਉਸ ਦੌਰਾਨ ਇਹ ਆਪਣੇ ਜੋਗੀ ਵੀ ਨਹੀਂ ਰਹੀ।
ਰੱਬ ਦੀ ਮਾਰ ਕਹਿ ਲਈਏ, ਕਿਆ ਕੁਦਰਤ ਕਹਿ ਲਈਏ ਕਿ ਉਸੀ ਦੌਰਾਨ ਬੇਟਾ ਜਿਹੜਾ 25 ਸਾਲ ਦੀ ਉਮਰ ਸੀ ਉਹ ਬਿਮਾਰ ਹੋਇਆ। ਉਹਨੂੰ ਸਾਂਭਣ ਵਾਲਾ ਕੋਈ ਜ਼ਿਆਦਾ ਨਹੀਂ ਰਿਹਾ ਜਾਂ ਉਹਦਾ ਸਹੀ ਤਰ੍ਹਾਂ ਇਲਾਜ ਨਹੀਂ ਕਰਾ ਸਕੇ, ਲੇਕਿਨ ਉਸੇ ਸਾਲ ਦੇ ਵਿੱਚ 23 ਦੇ ਵਿੱਚ ਹੀ ਉਹਦੀ ਵੀ ਮੌਤ ਹੋ ਜਾਂਦੀ।
ਕਿਤੇ ਨਾ ਕਿਤੇ ਉਹਦੇ ਦਿਮਾਗ ਤੇ ਵੀ ਹੋ ਸਕਦਾ ਇਹੀ ਗੱਲਾਂ ਨੇ ਅਸਰ ਕੀਤਾ ਹੋਵੇ।
ਗੱਲਾਂ ਆ ਗਈਆਂ ਅੱਗੇ ਤੋਂ ਅੱਗੇ, ਉਹਦੇ ਦਿਮਾਗ 'ਚ ਇਹ ਆ ਗਈਆਂ, ਉਹਦੇ ਮੇਰਾ ਪਿਓ ਚਲੇ ਗਿਆ, ਇਹ ਵੀ ਆ ਗਈਆਂ। ਲੇਕਿਨ ਹੁਣ ਘਰ 'ਚ ਕੌਣ ਰਹਿ ਗਿਆ? ਇੱਕ ਜਿਉਂਦੀ ਲਾਸ਼, ਜਿਹੜੀ ਲਾਸ਼ ਨੂੰ ਅਸੀਂ ਅੱਜ ਇੱਥੇ ਛੱਡਿਆ 15 ਦਿਨ ਪਹਿਲਾਂ, ਇਹ ਰਹਿ ਗਈ ਬੀਬੀ ਘਰੇ। ਉਹ ਕੁੜੀ ਆਪਣੇ ਪਿਓ ਦੇ ਮਰੇ ਤੇ ਨਹੀਂ ਆਈ, ਆਪਣੇ ਭਰਾ ਦੇ ਮਰੇ ਤੇ ਨਹੀਂ ਆਈ, ਪਰ ਕੁਛ ਦੇਰ ਬਾਅਦ ਉਹਨੂੰ ਲੱਗਿਆ ਕਿ ਹੁਣ ਮੈਦਾਨ ਸਾਫ਼, ਉਹ ਫਿਰ ਉਸ ਬੰਦੇ ਨੂੰ, ਵਿਨੋਦ ਨਾਂ ਦੇ ਭਈਏ ਨੂੰ ਲੈ ਕੇ ਆ ਗਈ। ਫਿਰ ਵੀ ਰਿਸ਼ਤੇਦਾਰ ਪਰਿਵਾਰ ਇਕੱਠਾ ਹੋਇਆ, ਉਹਨਾਂ ਨੇ ਕਿਹਾ ਵੀ ਅਸੀਂ ਤੇਰੀਆਂ ਸਾਰੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਸਾਡੇ ਕੋਲ ਕੋਈ ਹੱਲ ਵੀ ਨਹੀਂ ਹੈਗਾ ਨਜ਼ਰਅੰਦਾਜ਼ ਕਰਨੇ ਤੋਂ ਬਿਨਾਂ, ਕਿਉਂਕਿ ਤੇਰੀ ਮਾਂ ਪਾਗਲ ਹੋ ਚੁੱਕੀ ਆ, ਇਹਨੂੰ ਕੌਣ ਸਾਂਭੇਗਾ? ਹੁਣ ਤੂੰ ਜਿਵੇਂ ਵੀ ਜੋ ਕਰਿਆ ਇਹਨੂੰ ਸਾਂਭ, ਇਹ ਘਰ ਸਾਂਭ, ਇਹ ਜਿਹੜੀ ਥੋੜੀ ਬਹੁਤੀ ਜ਼ਮੀਨ ਆ ਇਹਨੂੰ ਸਾਂਭ ਤੇ ਇੱਥੇ ਰਹਿ।
ਇਹਨੂੰ ਸਾਂਭ,
ਪਰ ਕੁੜੀ ਦੇ ਦਿਮਾਗ ਵਿੱਚ ਇਹ ਗੱਲ ਆ ਗਈ ਵੀ ਅੱਛਾ ਸਭ ਕੁਝ ਮੇਰਾ, ਉਹਨੇ ਬਜਾਏ ਹੋਰ ਕੁਝ ਸਾਂਭਣੇ ਤੇ ਜ਼ਮੀਨ ਨੂੰ ਸਾਂਭਣ ਵਾਸਤੇ ਪੈ ਗਈ।
ਉਹਦੇ ਤੇ ਅੱਖ ਰੱਖ ਲਈ।
ਹਾਂ, ਅੱਖ ਰੱਖੀ ਆ। ਇਹ ਗੱਲ ਜਦੋਂ ਹੁਣ ਦੇਖੋ ਪਿਓ ਮਰ ਗਿਆ ਤਾਂ ਆਟੋਮੈਟਿਕਲੀ ਜਿਹੜੀ ਜ਼ਮੀਨ ਆ ਉਹ ਬੱਚਿਆਂ ਦੇ ਨਾਲ ਚੜ ਜਾਂਦੀ ਆ।
ਉਹ ਬੱਚਿਆਂ ਦੀ ਹੈ, ਜਿਹੜਾ ਹੀ ਬੱਚਾ ਹੈਗਾ।
ਪਰ ਇਹ ਦੇਖੋ ਕਿ ਉਹਨੇ ਕੁਝ ਦਿਨਾਂ 'ਚ ਮਾਂ ਪਾਗਲ ਹੋਈ ਹੋਵੇ, ਭਰਾ ਮਰ ਗਿਆ ਹੋਵੇ, ਬਾਪ ਮਰ ਗਿਆ ਹੋਵੇ, ਉਹਨੇ ਕਿਵੇਂ ਡੈਥ ਸਰਟੀਫਿਕੇਟ ਮਾਲ ਮਹਿਕਮੇ ਵਿੱਚ ਦਿੱਤਾ, ਇੰਤਕਾਲ ਚੜ ਗਿਆ, ਕੁੜੀ ਦਾ ਹਿੱਸਾ ਕੁੜੀ ਦੇ ਨਾਲ ਚੜ ਗਿਆ, ਪਿਓ ਦਾ ਆਪਣਾ ਭਰਾ ਦਾ ਮਾਂ ਦਾ ਰਹਿ ਗਿਆ। ਉਹਨੂੰ ਕਿਸੇ ਨੇ ਦੱਸਿਆ? ਇੰਨੀ ਛੇਤੀ ਬੰਦਾ ਆਮ ਨਹੀਂ ਸੋਚਦਾ ਇਹੋ ਜਿਹੇ ਹਾਲਾਤਾਂ ਵਿੱਚ। ਤੇ ਉਹਨੇ ਉਸੇ ਦੌਰਾਨ ਆਪਣੀ ਜੋ ਪੌਣਾ ਕੁ ਕਿੱਲਾ ਵਿੱਘਾ ਜ਼ਮੀਨ ਬਣਦੀ ਸਾਰੀ, ਉਹ ਲਗਭਗ 1.5 ਕਨਾਲ, ਉਹ ਜ਼ਮੀਨ ਵੀ ਵੇਚਤੀ। ਉਹ ਤੋਂ ਬਾਅਦ ਉਹ ਘਰ ਇਹ ਲਾਲ ਲਕੀਰ ਦੇ ਵਿੱਚ ਸੀ, ਉਹਨੇ ਘਰ ਵੀ ਕਿਸੇ ਨੂੰ ਵੇਚਤਾ, ਆਪਣੀ ਮਾਂ ਤੋਂ ਸਾਈਨ ਕਰਾ ਲਏ, ਜਿਹੀ ਜਿਹੀ ਹਾਲਤ ਵਿੱਚ ਸੀ ਇਹ। ਲੇਕਿਨ ਉਹ ਜੇ ਘਰ ਵਾਲੇ ਤੋਂ ਪੈਸੇ ਲੈਣ ਦੇਣ ਦੀ ਗੱਲ ਹੋਈ, ਮਾਂ ਤਾਂ ਹੁਣ ਪਾਗਲ ਸੀ, ਇਹ ਘਰ ਚੋਂ ਕਿੱਥੇ ਨਿਕਲੇ? ਅੱਜ ਵੀ ਤੁਸੀਂ ਦੇਖਿਆ ਉਹ ਕਹਿੰਦੀ ਮੇਰਾ ਘਰ ਉਵੇਂ ਪਿਆ, ਉਹਦੇ ਦਿਮਾਗ ਵਿੱਚ ਅੱਜ ਵੀ ਮੇਰਾ ਘਰ ਆ, ਘੁੰਮਦੀਆਂ।
ਉਹਦੇ ਉਹੀ ਤਸਵੀਰਾਂ ਘੁੰਮਦੀਆਂ ਪਈਆਂ।
ਉਹ ਕਹਿੰਦੀ ਵੀ ਕੌਣ ਵੜੇਗਾ ਉਰੇ, ਮੈਂ ਮਾਰ ਦੂੰਗਾ ਜਿਹੜੇ ਮੇਰੇ ਘਰ 'ਚ ਵੜਿਆ। ਜਿਹਨੇ ਪੈਸੇ ਦਿੱਤੇ ਉਹਨਾਂ ਨੇ ਉਹ ਕੁੜੀ ਨੂੰ ਕਿਹਾ ਵੀ ਦੇਖ ਵੀ ਸਾਨੂੰ ਇਹਦਾ ਕਬਜ਼ਾ ਦਵਾ, ਨਹੀਂ ਸਾਡੇ ਪੈਸੇ ਵਾਪਸ ਕਰ। ਕੁੜੀ ਨੇ ਫਿਰ ਦਿਮਾਗ ਦੀ ਚੱਕਰੀ ਹੋਰ ਕਮਾਈ। ਮਤਲਬ ਇਹ ਇੱਕ ਦੇਖੋ ਵੀ ਬੇਸ਼ਰਮੀ ਦਾ ਇਹ ਨਿੱਘਰ ਜਿਹੜਾ ਪਣਾ ਹੈ ਉਹਦਾ ਅੰਤ। ਉਹਨੇ ਆਪਣੀ ਮਾਂ ਨੂੰ ਨਾਲ ਲਿੱਤਾ, ਬਰੇਲੀ ਨੂੰ ਲੈ ਗਈ, ਜਿਹੜੇ ਉਹ ਆਪਣੇ ਪ੍ਰੇਮੀ ਨਾਲ ਭੱਜੀ ਸੀ, ਤੇ ਜਿਹਨੂੰ ਮਕਾਨ ਦਿੱਤਾ ਸੀ ਉਹਨੂੰ ਕਹਿਤਾ ਵੀ ਲੈ ਮੈਦਾਨ ਸਾਫ਼ ਆ, ਤੂੰ ਕਬਜ਼ਾ ਕਰ, ਮੇਰੇ ਪੈਸੇ ਦੇ, ਅੱਗੇ ਤੇਰਾ ਕੰਮ ਜਾਣੇ ਤੂੰ ਜਾਣੇ, ਮੈਂ ਤੈਨੂੰ ਕਬਜ਼ਾ ਦਵਾਤਾ।
ਇੱਥੇ ਲੋਕਾਂ ਨੂੰ, ਰਿਸ਼ਤੇਦਾਰਾਂ ਨੂੰ ਕਿਹਾ ਹੋਣਾ ਕਿ ਮੈਂ ਇਹਦੀ ਸੰਭਾਲ ਕਰਨ ਦੇ ਲਈ ਲੈ ਕੇ ਜਾ ਰਹੀ ਹਾਂ, ਪਰ ਮਨ ਦੇ ਵਿੱਚ ਉਹਦੇ ਕੁਝ ਹੋਰ ਚੱਲ ਰਿਹਾ ਸੀ।
ਹਾਂ, ਮਨ ਵਿੱਚ ਕੁਛ ਹੋਰ ਸੀ, ਕਿਉਂਕਿ ਰਿਸ਼ਤੇਦਾਰਾਂ ਨੇ ਤਾਂ ਹੀ ਨਹੀਂ ਰੋਕਿਆ। ਨਹੀਂ ਪੰਜਾਬ ਇੰਨਾ ਵੀ ਨਿੱਘਰਿਆ ਵਾ ਨਹੀਂ ਹੈਗਾ ਕਿ ਰੋਕੇ ਨਾ, ਪਰ ਜਦ ਉਹ ਬੰਦਾ ਕਹਿੰਦਾ ਇਹਦਾ ਪਰਿਵਾਰਕ ਮਸਲਾ ਮੈਂ ਵਿੱਚ ਨਾ ਪਵਾਂ।
ਸਗਾ ਖੂਨ ਦਾ ਰਿਸ਼ਤਾ।
ਇਹ ਲੈ ਗਈ ਉੱਥੇ, ਉੱਥੇ ਲਿਜਾ ਕੇ ਇਹ ਦੱਸਿਆ ਉਹਨਾਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ, ਕਿ 3 ਕੁ ਲੱਖ ਰੁਪਈਏ ਇਹਦੇ ਅਕਾਊਂਟ ਵਿੱਚ ਵੀ ਸੀ। ਉਹ ਉਹਨੇ ਜਿਵੇਂ ਤਿਵੇਂ ਤਿਕੜਮਬਾਜ਼ੀਆਂ ਦੇ ਨਾਲ ਉਹ ਕਢਾ ਲਿਆ। ਜਦੋਂ ਉਹਨੇ ਦੇਖਿਆ ਕਿ ਹੁਣ ਮੇਰੇ ਨਾਂ ਜਾਇਦਾਦ ਕੋਈ ਹੋ ਨਹੀਂ ਸਕਦੀ ਤੇ ਪੈਸੇ ਇਹਦੇ ਕੋਲ ਹੈ ਹੀ ਨਹੀਂ, ਤੇ ਅਸੀਂ ਆਪਣੀ ਜਾਨ ਨੂੰ ਇਹ ਸਿਆਪਾ ਕਾਹਨੂੰ ਰੱਖਣਾ ਇੱਥੇ। ਉਹਨੇ ਫਿਰ ਆਪਣੇ ਉਹਨੂੰ ਘਰ ਵਾਲੇ ਨੂੰ ਇਹਨੂੰ ਕਿਹਾ ਵੀ ਤੂੰ ਇਹਨੂੰ ਕਿਤੇ ਸੜਕ ਦੇ ਕਿਨਾਰੇ ਛੱਡਿਆ। ਇਹ ਉੱਥੇ ਬਰੇਲੀ ਇੱਕ ਸੜਕ ਦੇ ਕਿਨਾਰੇ ਖੜ ਗਈ ਆ ਕੇ। ਸ਼ਾਮ ਨੂੰ 8 ਵਜੇ ਕੋਈ ਰੱਬ ਦਾ ਪਿਆਰਾ ਇਨਸਾਨੀਅਤ ਦਾ ਰੱਖਣੇ ਵਾਲਾ ਬੰਦਾ ਉਹ ਰੁਕਿਆ। ਉਹਨੇ ਦੇਖਿਆ, ਉਹ ਲਖਨਊ ਦਾ ਸੀ, ਉੱਥੇ ਕੋਈ ਠੇਕੇਦਾਰੀ ਕਰਦਾ ਸੀ, ਕਿਉਂਕਿ ਇਹ ਗੁਰੂ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਜਿਹੜਾ ਸਾਨੂੰ ਸਰੂਪ, ਸਾਡਾ ਪਹਿਰਾਵਾ ਹੈ ਨਾ, ਪੰਜਾਬੀ ਦਿਖ ਜਾਂਦਾ।
ਪਹਿਚਾਣ ਵੱਖਰੀ ਹੈ, ਇੱਕ ਪਹਿਚਾਣ ਹੈਗੀ ਹੈ।
ਹਾਂ, ਉਹਨੇ ਦੇਖਿਆ ਕਿ ਬਰੇਲੀ ਦੇ ਵਿੱਚ ਇਹ ਪੰਜਾਬੀ ਔਰਤ ਲੱਗਦੀ ਆ, ਪਹਿਰਾਵੇ ਤੋਂ ਵੀ, ਸ਼ਕਲ ਤੋਂ ਵੀ, ਹੈ ਨਾ, ਕਿਉਂਕਿ ਸਾਡੇ ਸਿਰ ਢਕੇ ਹੁੰਦੇ ਬੱਚਿਆਂ ਦੇ ਤੇ ਮਾਵਾਂ ਦੇ। ਉਹ ਆ ਕੇ ਇੱਕ ਲਖਨਊ ਦਾ ਬੰਦਾ ਇਹਦੇ ਕੋਲ ਆ ਕੇ ਉਹਨੇ ਪੁੱਛਿਆ ਕਿ ਮੈਡਮ, ਤੁਸੀਂ ਕਿਵੇਂ ਖੜੇ ਇੱਥੇ? ਇਹਦੇ ਦਿਮਾਗ ਵਿੱਚ ਕਿਆ ਗੱਲ, ਜੋ ਕਹਿ ਕੇ ਗਿਆ ਤਾਂ ਇਹਦਾ ਜਵਾਈ ਜਿਹੜਾ, ਉਹ ਕਹਿੰਦੀ ਵੀ ਮੇਰਾ ਜਵਾਈ ਤੇਲ ਪਵਾਉਣ ਗਿਆ ਪੈਟਰੋਲ ਤੇ ਮੈਨੂੰ ਕਹਿ ਗਿਆ ਤੂੰ ਖੜ੍ਹ ਉਰੇ, ਮੈਂ ਆਇਆ। ਉਹ ਕਹਿੰਦਾ ਵੀ ਮੈਂ ਤਾਂ ਆਪਣੇ ਕੰਮ ਦੇ ਬਾਬਤ ਇੱਥੋਂ ਸਵੇਰੇ 2 ਵਜੇ ਤੱਕ ਦੁਪਹਿਰੇ ਦਾ ਲੰਘ ਰਿਹਾ ਹੈ, ਹੁਣ ਵੱਜ ਗਏ ਸ਼ਾਮ ਦੇ 8। ਫਿਰ ਉਹ ਸਮਝ ਗਿਆ ਵੀ ਇਹਦੇ ਨਾਲ ਕੋਈ ਧੱਕਾ ਹੋਇਆ, ਫਰਾਡ ਹੋਇਆ ਹੈ।
ਕੋਈ ਧੱਕਾ ਹੋ ਗਿਆ, ਕੋਈ ਮਾੜੀ ਗੱਲ ਹੋ ਗਈ,
ਤੇ ਉਸ ਬੰਦੇ ਨੇ ਇਹਨੂੰ ਬਰੇਲੀ ਦੇ ਆਸ਼ਰਮ ਦੇ ਵਿੱਚ ਦਾਖਲ ਕਰਾ ਦਿੱਤਾ। ਇਹਨੂੰ ਇੱਕੋ ਪਤਾ ਹੈ ਅੱਜ ਵੀ, ਤੁਸੀਂ ਪੁੱਛਿਆ ਨਾ, ਉਹ ਦੱਸਦੀ ਆ ਮੇਰਾ ਪਿੰਡ ਕਿਹੜਾ ਹੈ, ਚਮਕੌਰ ਮੇਰੀ ਉਹ ਏਰੀਆ ਪੈਂਦਾ ਹੈ। ਉਹਨਾਂ ਨੇ ਜਦੋਂ ਚਮਕੌਰ ਦੱਸਿਆ ਤਾਂ ਉੱਥੋਂ ਦੀ ਪੁਲਿਸ ਨੇ ਚਮਕੌਰ ਦੇ ਥਾਣੇ ਦੇ ਵਿੱਚ ਫੋਨ ਕਰਿਆ। ਉਹਨਾਂ ਨੇ ਜੋ ਪੁੱਛਿਆ ਇਹ ਤੋਂ ਐਡਰੈਸ ਦੇ ਘਰ ਗਏ, ਘਰ ਪਤਾ ਲੱਗਿਆ ਵੀ ਇਹਦਾ ਘਰ ਤਾਂ ਵਿਕਿਆ ਬਹੁਤਾ ਇੱਥੇ ਹੈ ਹੀ ਨਹੀਂ। ਫਿਰ ਪਿੰਡ ਵਾਲਿਆਂ ਨੇ ਦੱਸਿਆ ਕਿ ਉਹਦਾ ਪੇਕਾ ਪਿੰਡ ਵੀ ਨਾਲ ਆ, ਬੇਲੇ ਦੇ ਕੋਲ ਪੈਂਦਾ। ਤੇ ਉਹਨਾਂ ਨੇ ਬੇਲੇ ਪੁਲਿਸ ਚੌਂਕੀ ਨੂੰ ਇਤਲਾਹ ਦਿੱਤੀ ਚਮਕੌਰ ਥਾਣੇ ਨੇ। ਉਹਨਾਂ ਨੇ ਜਾ ਕੇ ਉੱਥੇ ਜਦ ਦੱਸੀ ਸਾਰੀ ਗੱਲ, ਫਿਰ ਇਹਨਾਂ ਦੀ ਜਿਹੜੀ ਮਾਤਾ ਸੀ ਉਹਨਾਂ ਆਪਣੇ ਰਿਸ਼ਤੇਦਾਰ ਬੁਲਾਏ, ਵਿਚਾਰੀ ਨੇ ਜਵਾਈ ਬੁਲਾਏ, ਹੋਰ ਬੁਲਾਏ। ਉਹਨਾਂ ਨੂੰ ਕਿਹਾ ਵੀ ਭਾਈ ਇੱਕਣਾ ਗੱਲ ਆ ਵੀ ਉਹ ਕੁੜੀ ਤੇ ਇੱਕਣਾ ਵਾ, ਉਹਦੇ ਨਾਲ ਹੋਰ ਧੋਖਾ ਕਰ ਗਈ, ਧੋਖੇ ਪਰ ਧੋਖਾ ਕਰ ਗਈ। ਇਹ ਫਿਰ ਰਿਸ਼ਤੇਦਾਰ ਜਾ ਕੇ ਬਰੇਲੀ ਦੇ ਆਸ਼ਰਮ ਚੋਂ ਲਿਆਏ। ਹੁਣ ਇਹ ਕਹਿੰਦੀ ਹੁਣ ਮੈਂ ਪਿੰਡ ਜਾਣਾ, ਕਿਉਂਕਿ ਇਹਦੇ ਦਿਮਾਗ 'ਚ ਤਾਂ ਪਿੰਡ ਆ, ਪਿੰਡ ਦਾ ਹੈ ਹੀ ਨਹੀਂ ਜ਼ਮੀਨ, ਕੁੜੀ ਆਪਣਾ ਹਿੱਸਾ ਵੇਚ ਗਈ, ਮਕਾਨ ਵੇਚ ਗਈ। ਫਿਰ ਹੁਣ ਇੱਕੋ ਇੱਕੋ ਹੱਲ ਸੀ ਕਿ ਬਜ਼ੁਰਗ ਮਾਤਾ 85 ਸਾਲ ਦੀ ਉਹਦੇ ਕੋਲ ਛੱਡਤਾ ਇਹਦੇ ਪੇਕੇ।
ਉਹਦੇ ਕੋਲ ਛੱਡਦੀ ਹੈ।
ਮਤਲਬ ਇਹ ਕਿ ਸਮਝ ਲਓ ਕਿ 40 ਸਾਲਾਂ ਬਾਅਦ ਫਿਰ ਆਪਣੇ ਪੇਕੇ ਚਲੇਗੀ, ਸਮੇਂ ਦਾ ਚੱਕਰ ਉੱਥੇ ਚਲੇਗੀ 50 ਸਾਲਾਂ ਬਾਅਦ ਕਹਿ ਲਓ।
ਸਮੇਂ ਦਾ ਚੱਕਰ, ਉਹ 40 ਸਾਲ ਬਾਅਦ ਫਿਰ ਇਹਨੂੰ ਉੱਥੇ ਹੀ ਲੈ ਕੇ ਚਲਾ ਗਿਆ।
ਤੇ ਇਹਦਾ ਜਿਹੜਾ ਦਿਮਾਗ ਦਾ ਲੈਵਲ ਵੀ 50 ਸਾਲਾਂ ਵਾਲਾ ਪੁਰਾਣਾ, ਜੋ ਇਹਦੀ ਉਮਰ 10 ਸਾਲ ਸੀ ਉਹੀ ਅੱਜ ਅਕਲ, ਉਹੀ ਮੈਂਟਲ ਲੈਵਲ 10 ਸਾਲ ਵਾਲਾ ਹੈ। ਤੇ ਮੁੜ ਕੇ ਪੇਕੇ ਚਲੇਗੀ। ਕਿਉਂਕਿ ਜਦੋਂ ਮੈਂ ਇਹਨਾਂ ਦੇ ਘਰ ਗਿਆ ਨਾ ਦੇਖਣ, ਸਾਰਾ ਮਾਤਾ ਨੂੰ ਪੁੱਛਿਆ, ਮਾਤਾ ਸਾਨੂੰ ਚਾਹ ਪਾਣੀ ਬਣਾਉਣ ਲੱਗੀ, ਉਹ ਦੱਸ ਰਹੀ ਸੀ, ਕਹਿੰਦੀ ਪੁੱਤ ਕਿਉਂਕਿ ਮੇਰੀ ਉਮਰ 60 ਸਾਲ ਆ, ਉਹਦੀ 85 ਸਾਲ ਆ, ਇੱਕ ਸਾਡਾ ਜਨਰੇਸ਼ਨ ਦਾ ਗੈਪ ਆ। ਮੈਨੂੰ ਕਹਿੰਦੀ ਮੇਰੇ ਪੁੱਤ, ਮੈਂ ਕਿਹਾ ਮਾਤਾ ਤੂੰ ਕਿਆ ਸੋਚਦੀ ਹੈ ਬੈਠੀ? ਸੋਚ ਰਹੀ ਸੀ ਵਿਚਾਰੀ, ਅਸੀਂ ਚਾਹ ਪੀ ਰਹੇ ਸੀ। ਕਹਿੰਦੀ ਮੈਂ ਇਹ ਸੋਚਦੀ ਆ ਕਿ ਅੱਜ ਵੀ ਮੈਂ ਇਹਦੇ ਮਗਰ ਰੋਟੀ ਲੈ ਕੇ ਫਿਰਦੀ ਆ, ਅੱਜ ਤੋਂ 50 ਸਾਲ ਪਹਿਲਾਂ ਵੀ ਫਿਰਦੀ ਸੀ, ਜਦ ਇਹ 10 ਸਾਲ ਦੀ ਸੀ। ਕਦੀ ਇਹਦੀ ਮੇਰੇ ਘਰ ਰੁੱਸ ਜਾਂਦੀ ਸੀ, ਅੱਜ ਵੀ ਮੇਰੇ ਘਰ ਰੁੱਸ ਜਾਂਦੀ ਆ। ਕਦੀ ਮੇਰੇ ਘਰ ਲੜਦੀ ਸੀ, ਅੱਜ ਵੀ ਲੜਦੀ ਆ। ਕਿ ਮੈਂ ਇਹਨੂੰ ਆਪਣੇ ਹੱਥੀਂ ਵਿਆਹਿਆ, ਇਹਦੇ ਔਲਾਦ ਹੋਈ, ਇਹਦਾ ਪਰਿਵਾਰ ਬਣਿਆ, ਲੇਕਿਨ ਸਾਰੇ ਦੇ ਵਿੱਚ ਇੱਕ ਕੁੜੀ ਨੇ ਆਪਣੀ ਮਨਮਾਨੀ ਕਰੀ, ਇੱਕ ਘਰਾਟ ਦੇ ਵਿੱਚ ਐਸੀ ਗੱਡੀ ਫਸੀ ਕਿ ਉਹਨੇ ਸਾਰੇ ਪੀਣੇ ਦਾ ਨਾਸ ਕਰਤਾ।
ਸਾਰਾ ਕੁਝ ਖਤਮ ਕਰ ਦਿੱਤਾ।
ਕਿ ਅੱਜ ਮੇਰੇ ਕੋਲ ਆ ਗਈ, ਮੈਂ ਇਹਨੂੰ, ਉਹ ਕਹਿੰਦੀ ਵੀ ਰੱਖ ਸਕਦੀ ਆ ਮੈਂ, ਕਿਉਂਕਿ ਮੈਂ ਕਹਿੰਦਾ ਨਾ ਵੀ ਮੈਂ ਉੱਥੇ ਆਸ਼ਰਮ ਛੱਡਣਾ ਹੈ। ਕਹਿੰਦੀ ਮੈਨੂੰ ਰੱਖਣੇ 'ਚ ਕੋਈ ਹਰਜਾ ਨਹੀਂ, ਮੇਰਾ ਪੁੱਤ ਵੀ ਹੈਗਾ, ਪਰ ਮੇਰਾ ਪੁੱਤ ਇੱਕ ਛੋਟੀ ਜਿਹੀ ਨੌਕਰੀ ਕਰਦਾ ਚੰਡੀਗੜ੍ਹ ਤੋਂ ਅੱਗੇ ਕਿਤੇ, ਉਹ ਉੱਥੇ ਰਹਿੰਦਾ ਹੈ। ਤੇ ਮੈਂ ਹੁਣ ਪਿੰਡਾਂ 'ਚ ਰਹਿਣ ਵਾਲੀ ਆ, ਮੈਂ ਉਹਦੇ ਕੋਲ ਰਹਿ ਨਹੀਂ ਸਕਦੀ, ਮੇਰੀ ਬੇਬਸੀ ਆ। ਸਿਆਣੇ ਬੰਦੇ ਅਵਤਾਰ ਸਿੰਘ ਜੀ ਪਿੰਡਾਂ ਦੇ ਵਿੱਚ ਰਹਿਣ ਵਾਲੇ ਸ਼ਹਿਰ 'ਚ ਨਹੀਂ ਰਹਿ ਸਕਦੇ, ਭਾਵੇਂ ਉਹਨਾਂ ਨੂੰ 5 ਸਟਾਰ ਫੈਸਿਲਿਟੀ ਦੇ ਦਿਓ। ਕਹਿੰਦੀ ਮੈਨੂੰ ਇਹਨੂੰ ਰੋਟੀ ਪਾਣੀ ਦੇਣੇ ਦਾ ਕੋਈ ਦੁੱਖ ਨਹੀਂ, ਲੇਕਿਨ ਇਹ ਨਾ ਰਾਤ ਨੂੰ ਹਾਈਪਰ ਹੋ ਕੇ ਕਦੀ ਮੇਰਾ ਗਲਾ ਦਬਾ ਦਿੰਦੀ ਆ, ਕਦੀ ਮੇਰੇ ਕੋਲ ਚੱਕ ਕੇ ਮਾਰਦੀ ਆ, ਇਹ ਆਪਣਾ ਨੁਕਸਾਨ ਕਰ ਸਕਦੀ, ਮੇਰਾ ਕਰ ਸਕਦੀ ਆ। ਇੱਥੋਂ ਤੱਕ ਜਦੋਂ ਮੈਂ ਪਿੰਡ ਬਾਹਰ ਜਾਂਦੀ ਆ ਨਾ, ਇਹ ਪਿੱਛੋਂ ਕੁੰਡਾ ਲਾ ਲੈਂਦੀ ਬੱਚਿਆਂ ਵਾਂਗੂ। ਫਿਰ ਮੈਨੂੰ ਪਿੱਛੇ ਕਿ ਪਿੰਡ ਦੇ ਬੱਚੇ ਨੂੰ ਬਗਲ ਟਪਾਉਣਾ ਪੈਂਦਾ ਆਪਣੀ ਬਾਉਂਡਰੀ, ਉਹ ਅੰਦਰ ਤੋਂ ਕੁੰਡਾ ਖੋਲ੍ਹਦਾ ਹੈ ਵੀ ਉੱਥੇ ਜੇ ਇਹਦਾ ਇਲਾਜ ਵੀ ਹੋ ਸਕਦਾ। ਇੱਥੇ ਇਕੱਲੀ ਪਈ ਰਹਿੰਦੀ, ਸੋਚੀ ਜਾਂਦੀ ਬੈਠੀ ਹੈ, ਦਿਮਾਗ 'ਚ ਕਿਆ ਚੱਲਦਾ ਹੈ। ਵੀ ਮੈਂ ਵੀਰ ਜੀ ਦੇ ਨਾਲ ਇੱਥੇ ਭਾਈ ਸ਼ਮਸ਼ੇਰ ਸਿੰਘ ਜੀ, ਉਹਨਾਂ ਨਾਲ ਮੈਂ ਗੱਲ ਕਰਕੇ ਗਿਆ ਸੀ, ਕਿਉਂਕਿ ਉਹਨਾਂ ਨੇ ਮੇਰੀ ਜਾਂਚ ਪੜਤਾਲ ਵੀ ਲਾਈ ਸੀ। ਮੈਂ ਇਹ ਵੀ ਦੱਸ ਦੇਵਾਂ ਕਿ ਮੈਂ ਇਸ ਆਸ਼ਰਮ ਦੇ ਨਾਲ 20 ਸਾਲ ਤੋਂ ਜੁੜਿਆ ਹੋਇਆ, 20 ਦੇ ਕਰੀਬ ਮੈਂ ਇੱਥੇ ਆਪ ਦਾਖਲ ਹੱਥੀਂ ਕਰਾ ਕੇ ਗਿਆ ਕੇਸ। ਉਹਨਾਂ ਵਿੱਚੋਂ ਬਹੁਤੇ ਠੀਕ ਹੋ ਗਏ, ਉਹਨਾਂ ਨੇ ਦੱਸਤਾ ਸੀ ਕਿੱਥੇ ਦੇ ਆ, ਉਹ ਆਪਣੇ ਘਰ ਚਲੇ ਗਏ। ਕੁਝ ਠੀਕ ਹੋ ਕੇ ਇੱਥੇ EMPLOYEES ਬਣ ਗਏ ਜਿਹੜੇ ਮੇਰੇ ਹੱਥੀਂ ਆਏ ਆ, ਹਾਲਾਂਕਿ ਇੱਥੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਆ। ਕੁਝ ਐਸੀ ਹਾਲਤ ਵਿੱਚ ਹੈ ਕਿ ਠੀਕ ਨਹੀਂ ਹੋ ਸਕਦੇ, ਪਰ ਉਹ ਵੀ ਇੱਥੇ ਇੱਕ ਮੱਧ ਵਰਗ ਦੇ ਪਰਿਵਾਰ ਨਾਲੋਂ ਵੀ ਵੱਧ ਸਹੂਲਤਾਂ ਵਿੱਚ ਰਹਿ ਰਹੇ ਆ। ਤੁਸੀਂ ਖੁਦ ਜਾ ਕੇ ਦੇਖਿਆ ਹੈ, ਇੱਥੇ ਰਹਿੰਦੇ ਆ। ਸੋ ਮੈਂ ਇਸ ਬੀਬੀ ਦੀ ਅੱਜ ਕੈਮਰੇ ਮੂਹਰੇ ਇਸ ਕਰਕੇ ਗੱਲ ਕਰਨ ਲੱਗਿਆ ਹੈ ਕਿਉਂਕਿ ਉਹਨਾਂ ਨੂੰ ਮੈਂ ਜਾਣਦਾ ਨਹੀਂ ਸੀ। ਉਹ ਲਵਾਰਸ ਹਾਲਤਾਂ ਵਿੱਚ ਮੈਂ ਲਿਆਂਦੇ ਆ, ਇੱਥੋਂ ਉਹ ਚਲੇ ਗਏ। ਇਹ ਮੇਰੇ ਪਿੰਡਾਂ ਦਾ ਮਸਲਾ ਸੀ, ਕਿਸੇ ਦੀ ਆਲੋਚਨਾ ਕਰਨੇ ਦਾ ਮੇਰਾ ਮਤਲਬ ਨਹੀਂ, ਨਾ ਹੀ ਮੈਂ ਤੁਹਾਡੇ ਚੈਨਲ ਦੀ ਪ੍ਰਮੋਸ਼ਨ ਵਾਸਤੇ ਕੋਈ ਗੱਲ ਕਹਿ ਰਿਹਾ ਹੈ, ਨਾ ਹੀ ਮੈਂ ਆਪਣੇ ਆਪ ਨੂੰ ਕੋਈ ਸਮਾਜ ਸੁਧਾਰਕ ਸਾਬਤ ਕਰਨ ਦੀ ਗੱਲ ਕਰ ਰਿਹਾ ਹੈ। ਮੇਰਾ ਇਹ ਸਾਰਾ ਇਨਸੀਡੈਂਟ ਦੱਸਣ ਦਾ ਕਾਰਨ ਇਹ ਸੀ ਕਿ ਜੇ ਇਹੋ ਜਿਹੇ ਵਿਚਾਰ ਕਿਸੇ ਵੀਕ ਮੂਵਮੈਂਟ ਦੇ ਵਿੱਚ ਦੇਖੋ ਵਰਤ ਸਕਦੇ ਆ ਕਿਸੇ ਬੱਚੀ ਦੇ ਮਨ 'ਚ, ਪਰ ਉਹ ਜ਼ਰੂਰ ਸੋਚ ਲਵੇ। ਜੇ ਦੇਖੋ ਤੁਸੀਂ, ਮੈਂ ਕੁੜੀਆਂ ਨੂੰ ਬੇਨਤੀ ਕਰਦਾ ਆਪਣੀਆਂ ਧੀਆਂ ਨੂੰ ਕਿ ਤੁਹਾਡੇ ਮਨ ਵਿੱਚ ਕਦੇ ਇਸ ਤਰ੍ਹਾਂ ਦਾ ਕੋਈ ਆਉਂਦਾ ਹੈ, ਦੇਖੋ ਹੋ ਸਕਦਾ ਜਵਾਨ ਉਮਰ ਦੇ ਵਿੱਚ, ਪਹਿਲੀ ਗੱਲ ਤਾਂ ਹੈ ਕਿ ਤੁਸੀਂ ਜਿਸ ਮੁੰਡੇ ਨਾਲ ਤੁਹਾਨੂੰ ਲਗਾਓ ਆ, ਜੇ ਤੁਹਾਡਾ ਲਗਾਓ ਦੇ ਗੁਣਾਂ ਦੇ ਆਧਾਰ ਤਾਂ ਫਿਰ ਚੰਗੀ ਗੱਲ ਆ, ਪਰ ਉਹਦੇ ਵਿੱਚ ਵੀ ਤੁਸੀਂ ਆਪਣੇ ਮਾਂ-ਬਾਪ ਨੂੰ ਸੁਖਾਵਾਂ ਮਾਹੌਲ ਦੇ ਕੇ ਦੱਸੋ ਕਿ ਮੇਰੀ ਮਾਂ ਜਾਂ ਮੇਰੇ ਪਿਤਾ, ਕਿ ਮੈਨੂੰ ਇਸ ਤਰ੍ਹਾਂ ਮੁੰਡਾ ਠੀਕ ਲੱਗਦਾ ਹੈ, ਪਰ ਤੁਹਾਡੀ ਉਮਰ ਮੇਰੇ ਤੋਂ ਜ਼ਿਆਦਾ ਹੈ, ਤੁਹਾਡਾ ਤਜਰਬਾ ਜ਼ਿਆਦਾ ਹੈ, ਤੁਸੀਂ ਵੀ ਆਪਣੇ ਲੈਵਲ ਤੇ ਜਾਂਚ ਪੜਤਾਲ ਕਰ ਲਿਓ, ਮੈਨੂੰ ਲੱਗਦਾ ਕਿ ਮੈਂ ਇਹਦੇ ਨਾਲ ਜ਼ਿੰਦਗੀ ਚੰਗੀ ਜਿਉ ਸਕਦੀ ਆ। ਉਹ ਕੋਈ ਗੱਲ ਨਹੀਂ। ਦੇਖੋ ਮੈਂ ਕੁੜੀਆਂ ਨੂੰ ਬੇਨਤੀ ਕਰਦਾ, ਧੀਆਂ ਨੂੰ, ਵਿਆਹ ਤਾਂ ਤੁਹਾਡਾ ਮੁੰਡੇ ਗੈਲੇ ਕਰਨਾ ਹੈ, ਲੁੱਕ ਦੇ ਡਰਮ ਗੈਲ ਤਾਂ ਕਰਨਾ ਨਹੀਂ ਕਿਸੇ ਘਰ ਦੇ ਨੇ।
ਤੇ ਤੁਸੀਂ ਪਰ ਜੇ ਆਪਣੀ ਇੱਕ ਮਰਜ਼ੀ ਪੁਗਾਉਣ ਵਾਸਤੇ ਟੱਬਰ ਨੂੰ ਲਾਸ਼ਾਂ ਬਣਾਇਆ ਇੱਕ ਕੁੜੀ ਨੇ, ਮੈਂ ਇਹ ਬੇਨਤੀ ਕਰਦਾ ਆਪਣੀਆਂ ਧੀਆਂ ਨੂੰ ਕਿ ਇਹੋ ਜਿਹਾ ਕਦਮ ਨਾ ਚੁੱਕੋ। ਦੂਸਰੀ ਗੱਲ ਅਵਤਾਰ ਸਿੰਘ ਜੀ, ਜਦੋਂ ਬੱਚਾ ਜਨਮ ਲੈਂਦਾ ਹੈ ਨਾ, ਉਹਦੇ ਵਿਆਹ ਤੱਕਰ ਮਾਂ-ਬਾਪ ਜੇ ਘੱਟੋ ਘੱਟ 1000 ਵਾਰੀ ਵਿਆਹ ਦਾ ਜ਼ਿਕਰ ਕਰਦੇ ਆ। ਤੁਸੀਂ ਵੀ ਬੱਚਿਆਂ ਵਾਲੇ, ਅਸੀਂ ਵੀ ਬੱਚਿਆਂ ਵਾਲੇ ਆ, ਆਪਾਂ ਹਰ ਗੱਲ 'ਚ ਨਹੀਂ ਕਰਦੇ ਇਹਦਾ ਵਿਆਹ ਕਰਨਾ, ਇਹਦਾ ਵਿਆਹ ਐਂ ਕਰਨਾ ਹੈ। ਜਦੋਂ ਤੁਸੀਂ ਉਹ ਵਿਆਹ ਆਪਣੀ ਮਰਜ਼ੀ ਨਾਲ ਇੱਕਣਾ ਭੱਜ ਕੇ ਕਰਾਉਂਦੇ ਆ, ਤੁਸੀਂ ਉਸ ਬਾਪ ਦੀਆਂ, ਉਸ ਮਾਂ ਦੀਆਂ 20-20, 25-25, 30-30 ਸਾਲ ਦੀਆਂ ਸਦਰਾਂ ਦਾ ਖੂਨ ਕਰਦੇ ਆ। ਇਹ
ਨਵੇਂ ਨਵੇਂ ਰਿਸ਼ਤੇ ਬਣਾਉਣ ਦੇ ਲਈ ਪੁਰਾਣੇ ਰਿਸ਼ਤੇਦਾਰਾਂ ਨੂੰ ਦਾਅ ਦੇ ਉੱਪਰ ਨਹੀਂ ਲਗਾਇਆ ਜਾ ਸਕਦਾ।
ਨਹੀਂ ਲਗਾਇਆ ਜਾ ਸਕਦਾ। ਤੇ ਇਹ ਜਿਹਾ ਕੋਈ ਮਾਂ ਬਾਪ ਨਹੀਂ, ਜੇ ਤੁਸੀਂ ਦੱਸਦੇ ਆ ਨਾ ਵੀ ਆਹ ਮੁੰਡਾ ਜਾਇਜ਼ ਆ, ਪਰ ਉਹ ਫੇਸਬੁੱਕ ਤੇ ਨਾ ਹੋਵੇ, ਤੁਹਾਡੀ ਚੁਆਇਸ ਗੁਣਾਂ ਦੇ ਆਧਾਰ ਤੇ ਹੋਵੇ ਕਿ ਚੰਗਾ ਸੈਟਲ ਆ, ਇਹਦਾ ਸੁਭਾਅ ਚੰਗਾ ਹੈ, ਇਹ ਮਨੁੱਖ ਵਧੀਆ ਹੈ, ਮੈਨੂੰ ਤਾਂ ਚੰਗਾ ਲੱਗਦਾ, ਕੋਈ ਗੱਲ ਨਹੀਂ ਕਰਦੇ, ਮੰਨ ਜੂਗੇ। ਪਰ ਇਹ ਦੇਖੋ ਹੁਣ ਤੁਸੀਂ ਕੁੜੀ ਨੇ ਕਿੰਨਾ ਕੁਛ ਗਾਲਿਆ ਹੈ।
ਇਸ ਮੰਦਭਾਗੀ ਸਾਡੀ ਕਹਾਣੀ ਦੀ ਪਾਤਰ ਦੀ ਧੀ ਦੇ ਨਾਲ ਵੀ ਕਦੇ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਹੈ?
ਮੈਂ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਸੀ, ਮੈਂ ਕਿਹਾ ਮੈਨੂੰ ਨੰਬਰ ਦਿਓ ਵੀ ਆਪਾਂ ਗੱਲ ਕਰੀਏ ਉਹਨਾਂ ਨਾਲ ਕਿਸੇ ਤਰੀਕ ਤੇ। ਉਹ ਕਹਿੰਦੇ ਵੀ ਜਿਸ ਦਿਨ ਉਹ ਬੰਦਾ ਇਹਨੂੰ ਸੜਕ ਤੇ ਛੱਡ ਗਿਆ ਸੀ ਬਰੇਲੀ, ਨਾਲ ਦੀ ਨਾਲ ਉਹਨਾਂ ਨੇ ਕੁੜੀ ਨੇ ਤੇ ਉਹ ਮੁੰਡੇ ਨੇ ਆਪਣੇ ਫੋਨ ਨੰਬਰ ਚੇਂਜ ਕਰ ਲਏ ਸਾਰੇ। ਇੱਥੋਂ ਤੱਕ ਹੁਣ ਪਤਾ ਲੱਗਿਆ ਸੀ ਕਿਸੇ ਤੋਂ, ਕਹਿੰਦੇ ਕਿ ਉਹਨੇ ਆਪਣਾ ਨਾਮ ਵੀ ਚੇਂਜ ਕਰਤਾ ਕੁੜੀ ਨੇ। ਹੁਣ ਗੁਰਦੀਪ ਕੌਰ ਦਾ ਨਾਂ ਸੁਨੀਤਾ ਰਾਣੀ ਪਤਾ ਨਹੀਂ ਕਿਆ ਰੱਖ ਲਿਆ ਹੋਣਾ ਉਹਨੇ, ਉਹਨੇ ਨਾਮ ਵੀ ਚੇਂਜ ਕਰ ਲਿਆ, ਉਹ ਨਹੀਂ ਕੰਟੈਕਟ ਹੋਣਾ ਕਿੱਥੇ ਤੇ।
ਚਲੋ, ਇਹ ਤੁਸੀਂ ਇਸ ਨੂੰ ਸੰਸਥਾ ਦੇ ਵਿੱਚ ਲੈ ਕੇ ਆਏ ਹੋ ਕਿ ਇਸ ਦਾ ਇਲਾਜ ਹੋ ਜਾਏਗਾ, ਹੈ ਨਾ? ਇਸ ਦੇ ਲਈ ਇਸ ਦੇ ਨਾਲ ਨਾਲ ਤੁਸੀਂ ਇਸ ਦੇ ਜੋ ਬੇਇਨਸਾਫੀਆਂ ਹੋਈਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾਜੋਈ ਕਰਨ ਦੀ ਸੋਚਿਆ ਹੋਵੇਗਾ। ਤਾਂ ਜਿਸ ਤਰ੍ਹਾਂ ਮੰਨ ਲਓ ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਮਹੀਨੇ, 2 ਮਹੀਨੇ, 3 ਮਹੀਨੇ, 6 ਮਹੀਨੇ, ਸਾਲ ਦੇ ਵਿੱਚ ਇਹ ਠੀਕ ਹੋ ਜਾਂਦੇ ਹੈਗੇ ਆ, ਤਾਂ ਫਿਰ ਕਿਸ ਤਰ੍ਹਾਂ ਅੱਗੇ ਤੁਸੀਂ ਕੀ ਸੋਚਿਆ ਜੀ?
ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਸੰਗਤਾਂ ਸੁਣਦੇ ਉਹਨਾਂ ਨੂੰ ਬੇਨਤੀ ਕਰਦਾ ਕਿ ਅਰਦਾਸ ਕਰਿਓ ਕਿ ਗੁਰੂ ਮਹਾਰਾਜ ਜੀ ਨੂੰ ਮੁੜ ਉਸ ਅਵਸਥਾ ਵਿੱਚ ਲਿਆਵੇ, ਕਿਉਂਕਿ ਪ੍ਰਭ ਆਸਰਾ ਦਾ ਜਿਹੜਾ ਸੰਸਥਾ ਹੈ, ਇਹਦੇ ਨਾਲ ਨਾਲ ਇਹਨਾਂ ਦਾ ਪ੍ਰਭ ਆਸਰਾ ਦੇ ਨਾਂ ਤੇ ਹੀ ਬਹੁਤ ਵੱਡਾ ਹਸਪੀਟਲ ਆ ਜਿੱਥੋਂ ਇਹਦਾ ਇਲਾਜ ਚੱਲਣਾ ਹੈ। ਇਹਨੇ ਠੀਕ ਵੀ ਹੋ ਜਾਣਾ, ਮੈਨੂੰ ਪੂਰੀ ਉਮੀਦ ਆ, ਮਹਾਰਾਜ ਤੇ ਭਰੋਸਾ ਹੈ। ਤੇ ਮੈਂ ਤੁਹਾਡੇ ਨਾਲ ਵੀ ਅਵਤਾਰ ਸਿੰਘ ਜੀ ਵਾਅਦਾ ਕਰਦਾ ਕਿ ਤੁਹਾਡੇ ਬਾਈ ਜੀ ਪੰਜਾਬੀ ਚੈਨਲ ਤੇ ਮੈਂ ਜਦੋਂ ਠੀਕ ਹੋ ਗਈ ਬੀਬੀ ਮੇਰੀ ਭੈਣ ਉਹ, ਤਾਂ ਤੁਹਾਡੇ ਉਹਦੀ ਮਰਜ਼ੀ ਗੱਲ ਤੁਹਾਡੇ ਨਾਲ ਗੱਲਬਾਤ ਮੈਂ ਕਰਾਵਾਂਗਾ ਤੇ ਉਹਦੀ ਮਰਜ਼ੀ ਦੇ ਨਾਲ ਅੱਗੇ ਆਪਾਂ ਕਾਨੂੰਨੀ ਚਾਰਾਜੋਈ ਕਰਾਂਗੇ, ਕਿਉਂਕਿ ਮੈਂ ਚਮਕੌਰ ਸਾਹਿਬ ਜਾ ਕੇ ਉਹਨਾਂ ਦੇ ਜ਼ਮੀਨ ਦੀ ਫਰਦ ਵੀ ਲੈ ਕੇ ਆਇਆ, ਜਿਹਦੇ ਵਿੱਚ ਲਗਭਗ ਉਹੀ ਪੌਣਾ ਕੁ ਵਿੱਘਾ ਜਗ੍ਹਾ, 1.5 ਕਨਾਲ ਇਹਦੇ ਬੀਬੀ ਦੇ ਨਾਂ ਵੀ ਬੋਲਦੀ ਆ ਤੇ ਉਹੀ ਇਹਦੇ ਬੇਟਾ ਜੋ ਚੜ੍ਹਾਈ ਕਰ ਗਿਆ ਉਹਦੇ ਨਾਂ ਵੀ ਬੋਲਦੀ ਆ। ਕੁੜੀ ਆਪਣਾ ਹਿੱਸਾ ਵੇਚ ਗਈ। ਕੁੜੀ ਦੇ ਨਾਂ ਇੰਤਕਾਲ ਕਰਾਉਣ ਸਮੇਂ ਕੌਣ ਕੌਣ ਬੰਦੇ ਵਿੱਚ ਤੇ ਉਹਨਾਂ ਦਾ ਵੀ ਪਤਾ ਲੱਗੇਗਾ। ਤੇ ਇਹ ਬੀਬੀ ਜਦ ਇਹ ਆਪਣੇ ਹੋਸ਼-ਹਵਾਸ ਵਿੱਚ ਨਹੀਂ ਹੈਗੀ, ਉਸ ਸਮੇਂ ਵਿੱਚ ਇਹਦਾ ਘਰ ਕਿਹਨੇ ਵੇਚਿਆ, ਇਹਦੀ ਵੀ ਜਾਂਚ ਪੜਤਾਲ ਕਰਾਵਾਂਗੇ, ਪਰ ਅਸੀਂ ਉਹਦੇ ਪਰ ਫੋਕਸ ਨਹੀਂ ਕਰਦੇ ਕਿ ਉਹ ਸਾਡਾ ਫੋਕਸ ਆ ਕਿ ਇਹ ਠੀਕ ਹੋ ਜਾਵੇ, ਇਹ ਇੱਕ ਆਮ ਨਾਗਰਿਕ ਬਣ ਜਾਵੇ।
ਪਹਿਲਾਂ ਠੀਕ ਹੋ ਜਾਵੇ।
ਫਿਰ ਆਮ ਨਾਗਰਿਕ ਦੇ ਨਾਲ ਜੋ ਧੱਕਾ ਹੋਇਆ, ਇਹ ਬੀਬੀ ਵੀ ਨਾਲ ਹੋਏਗੀ, ਸੰਸਥਾ ਵੀ ਸਾਡੀ ਨਾਲ ਹੋਏਗੀ, ਮੈਂ ਵੀ ਨਾਲ ਹੋਊਂਗਾ। ਤੁਹਾਨੂੰ ਬੇਨਤੀ ਕਰਦਾ ਹੈ ਕਿ ਚੈਨਲ ਬਾਈ ਜੀ ਪੰਜਾਬੀ ਨੂੰ ਛੱਡ ਕੇ ਅਵਤਾਰ ਸਿੰਘ ਕੰਬੋਜ ਵੀ ਸਾਡੇ ਨਾਲ ਹੋਵੇ, ਤਾਂ ਕਿ ਅਸੀਂ ਇਸ ਬੇਇਨਸਾਫੀ ਤੇ ਜੋ ਕੋਈ ਇਸ ਤਰ੍ਹਾਂ ਧੱਕਾ ਹੁੰਦਾ ਹੈ, ਅਸੀਂ ਉਹਦਾ ਇਲਾਜ ਕਰਨ ਦੀ ਬਜਾਏ ਉਹਦੀ ਪ੍ਰਾਪਰਟੀ ਖਰੀਦਣ ਵੱਲੋਂ ਤੁਰੀਏ, ਉਹ ਤੋਂ ਕਿਆ ਫਾਇਦਾ ਮਿਲ ਸਕਦਾ ਉਹ ਲਈਏ। ਇਹ ਸਾਡਾ ਮਨ ਨਹੀਂ ਹੋਣਾ ਚਾਹੀਦਾ। ਇਹ ਕਾਨੂੰਨੀ ਚਾਰਜੋਈ ਮੈਂ ਪੂਰੀ ਕਰੂੰਗਾ, ਉਹਦੇ ਵਾਸਤੇ ਮੈਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ। ਸੰਸਥਾ ਬਹੁਤ ਵੱਡੀ ਆ, ਭਾਈ ਸ਼ਮਸ਼ੇਰ ਸਿੰਘ ਪਹਿਲਾਂ ਵੀ ਇਹੋ ਜਿਹੇ ਕੇਸ ਲੜ ਰਹੇ ਆ, ਅਸੀਂ ਲੜਾਂਗੇ ਜ਼ਰੂਰ, ਕਿਸੇ ਵਾਸਤੇ ਨਹੀਂ, ਸਿਰਫ ਮਨੁੱਖਤਾ ਵਾਸਤੇ, ਸਚਾਈ ਵਾਸਤੇ, ਤਾਂ ਕਿ ਅੱਗੇ ਨੂੰ ਛੇਤੀ ਕਿਤੇ ਕੋਈ ਧੱਕਾ ਨਾ ਕਰੇ। ਤੇ ਉਹਦੀ ਤੁਹਾਨੂੰ ਅਪਡੇਟ ਵੀ ਅਸੀਂ ਤੁਹਾਡੇ ਬਾਈ ਜੀ ਪੰਜਾਬੀ ਚੈਨਲ ਦੇ ਵਿੱਚ ਜ਼ਰੂਰ ਦੇਵਾਂਗੇ। ਫਿਰ ਵੀ ਜੇ ਕਿਸੇ ਨੂੰ ਲੱਗਦਾ ਹੈ ਵੀ ਹਾਂ ਵੀ ਪੁੱਛਣਾ ਹੈ, ਤਾਂ ਮੈਂ ਜੇ ਤੁਸੀਂ ਇਜਾਜ਼ਤ ਦਿੰਦਾ ਤੁਹਾਡੇ ਮਰਿਆਦਾ ਚੈਨਲ ਦੀ, ਮੈਂ ਆਪਣਾ ਫੋਨ ਨੰਬਰ ਬੋਲ ਦਿੰਦਾ, ਮੇਰੇ ਨਾਲ ਗੱਲ ਕਰ ਸਕਦੇ ਆ।
ਤੁਸੀਂ ਬੋਲ ਕੇ ਇੱਕ ਵਾਰੀ ਦੱਸ ਦਿਓ ਆਪਣਾ ਨੰਬਰ, ਅਸੀਂ ਨਾਲ ਵੀ ਚਲਾ ਦਾਂਗੇ।
ਹਾਂ, ਮੇਰਾ ਜਿਹੜਾ ਫੋਨ ਨੰਬਰ ਆ, ਰਣਜੀਤ ਸਿੰਘ ਪਤਿਆਲਾ, 9316712833, ਇਹ ਮੇਰਾ ਫੋਨ ਨੰਬਰ ਆ। ਫਿਰ ਕਿਸੇ ਨੂੰ ਬਰੀਕੀ ਦਾ ਨਹੀਂ ਪਤਾ ਹੁੰਦਾ, ਬਦਨਾਮੀ ਕਰਨੇ ਵਾਲੇ ਜ਼ਿਆਦਾ ਹੋ ਜਾਂਦੇ ਆ। ਮੈਂ ਨਹੀਂ ਚਾਹੁੰਦਾ ਕਿ ਇਹਦੇ ਹੋਰ ਪਰਿਵਾਰ ਇਸ ਨਮੋਸ਼ੀ ਝੱਲਣ, ਇਸ ਕਰਕੇ ਮੈਂ ਉਹਦਾ ਨਾਮ, ਪਿੰਡ ਇਹ ਗੁਪਤ ਰੱਖਿਆ ਹੈ ਤੇ ਉਹਦੀ ਸ਼ਕਲ ਵੀ ਮੈਂ ਤੁਹਾਨੂੰ ਬੇਨਤੀ ਕਰੀ ਸੀ ਕਿ ਨਾ ਦਿਖਾਈ ਜਾਵੇ ਬੀਬੀ ਦੀ। ਤੇ ਫਿਰ ਵੀ ਜੇ ਕਿਸੇ ਨੇ ਪੁੱਛਣਾ ਤਾਂ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਜੇ ਕਿਸੇ ਕੋਲ ਇਹ ਵੀ ਅਪਡੇਟ ਹੋਵੇ ਕਿ ਇਹਦੇ ਨਾਲ ਹੋਰ ਹੋਰ ਧੱਕੇ ਹੋਏ ਆ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ, ਇੱਥੇ ਸੰਸਥਾ ਨਾਲ ਕਰ ਸਕਦਾ।
ਸੋ ਅਸੀਂ ਵੀ ਕਾਮਨਾ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਜਲਦੀ ਬੀਬੀ ਤੰਦਰੁਸਤ ਹੋਵੇਗੀ। ਸੋ ਦਰਸ਼ਕੋ, ਤੁਸੀਂ ਵੀ ਕਾਮਨਾ ਕਰੋ, ਪਰਮਾਤਮਾ ਅੱਗੇ, ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬੀਬੀ ਜਲਦੀ ਤੰਦਰੁਸਤ ਹੋ ਜਾਵੇ ਅਤੇ ਉਸ ਨੂੰ ਉਸ ਦਾ ਇਨਸਾਫ ਮਿਲੇ। ਅਤੇ ਜਦੋਂ ਬੀਬੀ ਤੰਦਰੁਸਤ ਹੋ ਜਾਵੇਗੀ, ਅਸੀਂ ਵੀ ਵਾਅਦਾ ਕਰਦੇ ਹਾਂ ਕਿ ਬਾਈ ਜੀ ਪੰਜਾਬੀ ਚੈਨਲ ਦੇ ਉੱਪਰ, ਜਿਸ ਤਰ੍ਹਾਂ ਕਿ ਰਣਜੀਤ ਸਿੰਘ ਜੀ ਨੇ ਦੱਸਿਆ ਹੈ, ਇਸ ਬੀਬੀ ਦਾ ਚਿਹਰਾ ਵੀ ਦਿਖਾਵਾਂਗੇ ਅਤੇ ਇਸ ਬੀਬੀ ਦੇ ਕੋਲੋਂ ਇਸ ਦੀ ਹੱਡ ਬੀਤੀ ਵੀ ਤੁਹਾਨੂੰ ਸੁਣਾਵਾਂਗੇ। ਸੋ ਰਣਜੀਤ ਸਿੰਘ ਜੀ, ਹੁਣ ਆਪਾਂ ਇਜਾਜ਼ਤ ਲੈਂਦੇ ਹਾਂ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।